ਓਏ ਹੋਏ ਹੋਏ, ਉਹ ਆ ਇਹ ਉਹ ਬੰਟੀ, ਉਹ ਤੈਨੂੰ ਆਖਿਆ ਸੀ ਇਹਨੂੰ ਉਹ ਯਾਰ ਇਹ ਬੱਚੇ ਨਾ ਕੁਝ ਨਹੀਂ ਕਰਨ ਜੋਗੇ ਹੈਗੇ। ਉਹ ਇਹਨੂੰ ਗੋਹਾ ਕਿਹਾ ਸੀ ਇੱਥੋਂ ਥੋੜੀ ਨਾਲੀ ਦਾ ਰਾਹ ਬਣਾ ਦੇ ਹੈ, ਤੇ ਉਹ ਸੁੱਖਾ ਕਿੱਥੇ ਗਿਆ? ਉਹ ਇਹਨੂੰ ਬਿੱਲੋ ਨੂੰ ਪਾਣੀ ਦਿੱਤਾ ਹੀ। ਉਹ ਵੇਖੋ ਕਿੱਦਾਂ ਡੰਗਰ ਕੁਰਲਾਣ ਦੇ ਨੇ। ਪਾਣੀ ਪਾਣੀ ਪੂਣੀ ਤੇ ਟਾਈਮ ਸਿਰ ਦਿਆ ਕਰੋ ਇਹਨਾਂ ਨੂੰ। ਕੀ ਕਰਦੇ ਨੇ ਬੱਚੇ ਧਰਮ ਨਾਲ, ਇਹ ਉੱਕਾ ਕੁਝ ਨਹੀਂ ਕਰਨ ਜੋਗੇ ਹੈਗੇ। ਓਏ ਹੋਏ, ਸਾਹ ਚੜ ਗਿਆ। ਉਹ ਦਲੀਆ ਧਰਿਆ ਸੀ, ਦਲੀਏ ਦਾ ਕੀ ਬਣਿਆ ਮੁੰਟੀ? ਉਹ ਵੇਖੋ ਯਾਰ ਦਲੀਆ। ਇਹ ਨਾ ਨਿਆਣੇ ਕੁਝ ਨਹੀਂ ਕਰਨ ਜੋਗੇ ਹੈਗੇ, ਇਹ ਨਹੀਂ ਕੁਝ ਕਰਨ ਜੋਗੇ। ਉਹ ਅੱਗ ਤੇ ਬਲਣ ਡਈ ਥੱਲੇ। ਕਿੱਥੇ ਗਏ ਨੇ ਸਾਰੇ? ਤੋਬਾ। ਓਏ ਹੋਏ ਹੋਏ ਓਏ ਹੋਏ।
ਸੱਜਣੋ ਵੇ ਸੱਜਣੋ, ਤੇਰੇ ਸ਼ਹਿਰ ਵਾਲੀ ਮੈਨੂੰ ਕਿੰਨੀ ਸੋਹਣੀ। ਚਾਚਾ ਬਿਸ਼ਨਿਆ, ਉਹ ਘਰੇ ਹੀ ਆ?
ਉਹ ਕਿਹੜਾ?
ਓਏ ਆਪਾਂ ਹੀ ਆ, ਘਰੇ ਹੀ ਲੱਗਦਾ, ਘਰੇ ਹੀ ਆ।
ਆ ਜਾ ਆ ਜਾ।
ਹੋਰ ਘਰਾਂ ਦੇ ਕੰਮ ਵੀ ਕਿਹੜਾ ਮੁੱਕਦੇ ਆ।
ਜੱਗਿਆ, ਤੂੰ ਤੂੰ ਕਿੱਧਰੋਂ ਆਇਆ?
ਉਹ ਮੈਂ ਉਹ ਮੈਂ ਇਧਰੋਂ ਆ ਸੜਕ ਤੋਂ ਦੇਖਿਆ ਤੇ ਮੈਂ ਕਿਹਾ ਬਿਸ਼ਨਾ ਚਾਚਾ ਹੋਣਾ ਵਾ, ਮੈਂ ਕਿਹਾ ਮਾਰਦੇ ਗੱਪਾਂ ਛੱਪਾਂ ਬਹਿਨੇ ਘੜੀ।
ਹਾਂ, ਉਹ ਬਿਸ਼ਨਾ ਚਾਚਾ ਕੀ ਯਾਰ, ਆ ਸਵੇਰ ਦਾ ਕਲਪਣ ਡਿਆ ਇਹਨਾਂ ਨਾਲ ਨਿਆਣਿਆਂ ਹੈ।
ਉਹ ਚੱਲ ਕਿਆ ਨਾ ਕਰ, ਕਰੀ ਜਾਂਦੇ ਵਿਚਾਰੇ, ਕਰੀ ਜਾਂਦੇ ਆ
ਇਹ ਨਾ ਕੁਝ ਇਹ ਕੁਝ ਨਹੀਂ ਕਰ ਕੁਝ ਨਹੀਂ ਕਰਨ ਜੋਗੇ। ਇਹ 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 ਇੱਕ ਨਾਲੀ ਇੱਥੋਂ ਕਿਹਾ ਸੀ ਮੈਂ, ਘੰਟਾ ਹੋ ਗਿਆ ਕਿ ਇਹਨੂੰ ਮੌਂਟੀ ਨੂੰ, ਤੇ ਉਹ ਨਾਲੀ ਨਹੀਂ ਉੱਥੋਂ ਨਿਕਲੀ ਅਜੇ ਤੱਕ।
ਮੁੰਡੇ, ਬਥੇਰਾ ਕੰਮ ਕਰਦੇ ਆ।
ਤੂੰ ਅੱਛਾ, ਤੂੰ ਤੂੰ ਸੁਣਾ ਕਿਵੇਂ ਆ?
ਉਹ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਓਏ ਸੁਣਾਉਣਾ ਕੀ ਆ, ਉਹ ਕੱਲ ਗਏ ਸੀਗੇ, ਉਹ ਘਰ ਦੀ ਦਾ ਕਿਤੇ ਪਿੱਛੇ ਗਏ ਸੀ, ਇਹਨਾਂ ਦੇ ਮਾਸੀ ਦੀ ਕੁੜੀ ਦਾ ਸੀਗਾ ਕੋਈ ਸਾਕ ਦਾ ਰੌਲਾ ਕੋਈ, ਤੇ ਉਹ ਗਏ ਤੇ ਉਹ ਮੈਂ ਕਿਹਾ ਵੀ ਆਪਾਂ ਉੱਥੇ ਉਹਨਾਂ ਨੂੰ ਕੀ ਕਹਿਣਾ ਨਾ ਰਿਸ਼ਤੇਦਾਰੀ ਦੇ ਵਿੱਚ, ਉਹ ਰਿਸ਼ਤੇਦਾਰੀ ਦੇ ਵਿੱਚ ਨਾ ਥੋੜਾ ਜਿਹਾ ਬੜਾ ਕੁ ਬੜਾ ਕੁ ਓਏ ਬੂਟ ਏਦਾਂ ਹੀ ਪਾਏ ਹੋਏ ਸੀਗੇ ਤੇ ਮੈਂ ਕਿਹਾ ਚੱਲ।
ਹਾਂ, ਹਲਾ ਹਲਾ। ਇੱਧਰ ਘੁੰਮ ਕੇ ਬਹੁਤ ਥੋੜਾ ਸ਼ਕਲ ਤੇ ਵੇਖੇ ਤੇਰੀ, ਸ਼ਕਲ ਤੇ ਵੇਖੇ ਤੇਰੀ। ਹਾਂ, ਆ ਲਾ ਦੇ ਬੂਟ, ਕੁਝ ਨਹੀਂ ਹੋ ਗਿਆ ਬੂਟਾਂ ਨੂੰ। ਬੂਟ ਬੂਟ ਕੱਸੀ ਫਿਰੀ ਜਾਂਦਾ ਸਾਰੀ ਦਿਹਾੜੀ ਹੈ। ਕਿੱਥੇ ਜਾ ਕੇ ਆਇਆ?
ਉਹ ਜਾ ਕੇ ਆਏ ਆ ਘਰ ਦੀ ਦੇ ਮਾਸੀ ਦੀ ਜਿਹੜੀ ਕੁੜੀ ਸੀਗੀ, ਉਹਦੇ ਸਾਖ ਦਾ ਰੌਲਾ ਹੈਗਾ।
ਹਾਂ, ਅੱਛਾ
ਪਹਿਲਾਂ ਉਹਨਾਂ ਨੇ ਸਾਖ ਕਰ ਲਿਆ, ਹੁਣ ਉਹ ਛੱਡਦੇ ਆ ਤੇ ਆਪਾਂ ਉਹਨਾਂ ਨੂੰ ਕਿਹਾ ਵੀ ਆਪਾਂ ਰੌਲੇ ਤੋਂ ਕੀ ਲੈਣਾ ਦੇਣਾ, ਵੀ ਤੁਸੀਂ ਦੋ।
ਅੱਛਾ ਅੱਛਾ। ਨਹੀਂ, ਉਹ ਉਹ ਹੁਣ ਕੀ ਆਂਦੇ ਕੀ ਆ?
ਉਹ ਹੁਣ ਆਂਦੇ ਇਹ ਆ ਵੀ ਉਹ ਦਾਜ ਦੂਜ ਦਾ ਕੋਈ ਰੌਲਾ ਹੈਗਾ ਉਹਨਾਂ ਦਾ।
ਨਹੀਂ, ਇਹ ਗੱਲਾਂ ਪਹਿਲਾਂ ਨਹੀਂ ਸਨ ਦਿਸਦੀਆਂ।
ਉਹ ਇਹ ਗੱਲ
ਇਹ ਇਹ ਲੋਕਾਂ ਨੂੰ ਨਹੀਂ ਰਿਹਾ ਤਰੀਕਾ ਜੀਣ ਦਾ।
ਇਹ ਇਹ ਲੈਣ ਦੇਣ ਦਾ ਵਾ ਚੱਕਰ, ਵਿਚੋਲਿਆਂ ਨੇ ਆਪਣਾ ਕੰਮ ਕਰਨਾ ਵਾ, ਉਹ ਅਗਲੇ ਪਿੱਛੇ ਹੋ ਜਾਂਦੇ ਆ।
ਉਹ ਮੁੰਡਿਓ, ਪਾਣੀ ਦਿਓ ਓਏ, ਵੇਖ ਲਿਆ ਕਰੋ ਕੋਈ ਘਰ ਆਇਆ।
ਉਹ ਚੱਲ ਮੁੰਡਿਆਂ ਨੂੰ ਨਾ ਕਿਹਾ ਕਰ,
ਮੁੰਡੇ ਪਾਣੀ ਲਿਆ ਓਏ। ਜੱਗੇ ਨੇ ਇਹ ਇਹਨਾਂ ਨੂੰ ਸਿਖਾਣਾ ਕਿਸ ਨੇ ਆ? ਹੈਂ, ਇਹਨਾਂ ਨੂੰ ਨਹੀਂ ਦਿੰਦਾ, ਇਹਨਾਂ ਨੂੰ ਦਿੰਦਾ ਨਹੀਂ ਕੋਈ ਆਇਆ ਬੈਠਾ ਤੇ ਪਾਣੀ ਪਿਲਾਈ ਉਹਨੂੰ,
ਉਹ ਏਦਾਂ ਤਾਂ ਹੈਗਾ ਹੀ ਆ, ਉਹ ਏਦਾਂ ਤਾਂ ਹੈਗਾ ਹੀ ਆ।
ਤੇ ਫੇਰ ਕੀ ਨਿਬੜੀ ਗੱਲ?
ਉਹ ਫਿਰ ਹੁਣ ਚਲੋ ਹੁਣ ਕਰਾ ਕੇ ਆਏ, ਸਮਝੌਤਾ ਕਰਾ ਆਏ ਆ।
ਹਾਂ।
ਵੀ ਵੀ ਭਾਈ ਤੁਸੀਂ ਵੀ ਥੋੜਾ ਜਿਹਾ ਸਮਝੋ ਤੇ ਉਹ ਵੀ ਸਮਝਣ।
ਹਾਂ।
ਵੀ ਜਿੱਦਾਂ ਵੀ ਹੈਗਾ ਆਪਣਾ ਘਰੇ ਗੁਜ਼ਾਰਾ ਕਰੋ।
ਅੱਲਾ ਪਾਣੀ ਲੈ, ਪਾਣੀ ਲੈ, ਪੀ ਲੈ ਪਾਣੀ।
ਮੇਰੀ ਛੱਡ, ਤੂੰ ਆਪਣਾ ਦੱਸ ਕਿਹਦਾ ਕੰਮ ਕਾਰ ਠੀਕ ਆ? ਮਾਲ ਡੰਗਰ ਕਿੱਦਾਂ, ਓਕੇ ਆ?
ਮਾਲ ਡੰਗਰ ਓਕੇ ਆ ਸਭ, ਤੇ ਬਸ ਦਿਹਾੜੀ ਕਲਪਦਿਆਂ ਦੀ ਲੰਘਦੀ ਮੇਰੀ ਤੇ।
ਓਏ ਕਲ ਪਿਆ ਨਾ ਕਰ, ਕਿਆ ਨਾ ਕਰ ਮੁੰਡਿਆਂ ਨੂੰ, ਮੁ- ਮੁੰਡੇ ਬਹੁਤ ਕੰਮ ਕਰਦੇ ਆ।
ਹੈ ਨਹੀਂ, ਆ ਹੁਣ ਪਸ਼ੂ ਲਵੇਰਾ ਡੰਗਰ, ਇਹ ਆਪਣਾ ਵਾੜਾ, ਇਹ ਸਾਰਾ ਕੁਝ ਵੇਖਣਾ ਪੈਂਦਾ।
ਉਹ ਸਾਂਭੀ ਫਿਰਦੇ, ਚੱਲ ਫੇਰ ਵੀ ਸਾਂਭੀ ਫਿਰਦੇ ਆ।
ਚਲੋ ਉਹ ਤੇ ਚਲੋ ਕੋਈ ਨਹੀਂ ਸਾਂਭੀ ਫਿਰਦੇ ਆ, ਪਰ ਕੋਈ ਤਰੀਕਾ ਹਿਸਾਬ ਵੀ ਹੁੰਦਾ ਕੰਮ ਦਾ, ਐਵੇਂ ਥੋੜਾ ਹੁੰਦੀਆਂ ਗੱਲਾਂ।
ਉਹ ਨਾ ਚੱਲ ਮੁੰਡਿਆਂ ਨੂੰ ਬੋਲਿਆ ਨਾ ਕਰ, ਆਹ ਸਾਰਾ ਕੰਮ ਮੁੰਡੇ ਕਰਦੇ ਕੰਮ।
ਆ ਆ ਹੁਣ ਲੱਗਿਆ, ਆ ਹੁਣ ਲੱਗੇ ਆ ਜੋ ਗੋਹਾ, ਇਹਨੂੰ ਘੰਟਾ ਹੋ ਗਿਆ ਇੱਥੋਂ ਗੋਹਾ ਚੱਕਣ ਨੂੰ ਕਿਸੇ ਨੂੰ। ਆ ਹੁਣ ਇਹਦੀ ਕਹੀ ਜਿਹੜੀ ਉੱਥੇ ਲੱਗੀ ਜਾ ਕੇ।
ਉਹ ਚੱਲ ਮੁੰਡਿਆਂ ਨੂੰ ਕਿਹਾ ਨਾ ਕਰ, ਮੁੰਡੇ ਬਹੁਤ ਕੰਮ ਕਰਦੇ, ਮੁੰਡਿਆਂ ਦਾ ਕਰਕੇ ਤੂੰ ਵੀ ਚੱਲ ਨਾਲ ਤੁਰਿਆ ਫਿਰਦਾ ਵਾਂ।
ਅੱਛਾ, ਚਾਹ ਪੀਏਗਾ, ਕੀ ਲਏਗਾ? ਰੋਟੀ ਰੋਟੀ ਦਾ ਵੇਲਾ ਹੋ ਗਿਆ ਹੁਣ ਤੇ।
ਉਹ ਨਹੀਂ, ਰੋਟੀ ਨਹੀਂ ਖਾਣੀ। ਉਹ ਰੋਟੀ ਤੈਨੂੰ ਪਤਾ ਪਾ ਵੀ ਜੇ ਘਰੇ ਜਾ ਕੇ ਨਾ ਖਾਧੀ ਤਾਂ ਬੁੜੀਆਂ ਦੀਆਂ ਦੋ ਹਦਾਇਤਾਂ ਸੁਣਨੀਆਂ ਪੈਂਦੀਆਂ ਵਾ।
ਉਹ ਇਹਨੂੰ ਛਾਵੇਂ ਕਰ ਦੋ ਓਏ ਬਿੱਲੋ ਨੂੰ, ਇਹਨੂੰ ਧੁੱਪੋਂ ਛਾਵੇਂ ਕਰੋ ਇਹਨੂੰ। ਜਿੱਥੇ ਇੱਕ ਵਾਰ ਬੰਨ ਤਾਂ ਸਾਰੀ ਦਿਹਾੜੀ ਉੱਥੇ ਬੰਨਿਆ ਰਹਿਣਾ ਇਹਨੇ। ਉਹ ਸੁੱਖਿਆ ਬਾਲਟੀ ਪਰਾਂ ਕਰਦੇ ਇੱਥੋਂ ਚੱਕਦੇ ਹੈ, ਕੋਈ ਆਪਣੇ ਆਪ ਹੀ ਵੇਖ ਲਿਆ ਕਰੋ ਕੰਮ ਨੂੰ। ਅੱਛਾ ਫਿਰ
ਹੁਣ ਦੇਖੋ, ਹੁਣ ਕਰਾ ਕੇ ਆਏ ਸਮਝੌਤਾ ਉਹਨਾਂ ਦਾ ਦੋ ਓਏ ਕਰ ਆਏ ਭਰਾਵਾ, ਉਹਨਾਂ ਦਾ ਕਦੀ ਸਿਆਪਾ ਕਰ ਆਏ ਹੋ, ਦੇਖੋ ਹੁਣ ਕੀ ਬਣਦਾ ਵਾ।
ਉਹ ਹੋ ਗਿਆ ਹੁਣ। ਚੱਲ ਹੋਰ ਕੰਮ ਕਾਰ ਕਿਵੇਂ ਆ?
ਮੇਰਾ ਛੱਡ, ਹੁਣ ਤੂੰ ਸੁਣਾ ਆਪਣਾ ਕਿਹੜਾ ਕਿੱਦਾਂ ਹੁਣ, ਠੀਕ ਆ ਗੋਡੇ ਗਿੱਟੇ?
ਆ ਮੇਰੇ ਤੇ ਆ ਆ ਆ ਗੋਡੇ ਠੀਕ ਆ, ਇੱਥੇ ਦਰਦ ਹੁੰਦਾ ਆ ਇੱਥੇ ਨਾ।
ਅੱਛਾ, ਕੂਲੇ ਤੇ।
ਮੈਂ ਕਿਤੇ ਉਹ ਚੱਕ ਲਿਆ ਟਰੰਕ
ਉਹ ਚਾਚਾ, ਮੈਂ ਤੈਨੂੰ ਕਈ ਵਾਰੀ ਕਿਹਾ ਵਾ, ਜਾ ਕੇ ਇੱਕ ਵਾਰੀ ਦਿਖਾ ਲਿਆ।
ਨੇ ਦਿਖਾ ਕੇ ਲਿਆ ਮੈਂ, ਦਿਖਾਣ ਦੀ ਸੁਣ ਲੈ। ਉਹਦੇ ਕੋਲ ਗਿਆ ਮੈਂ, ਹੱਡੀਆਂ ਦਾ ਡਾਕਟਰ ਹੈਗਾ ਇੱਥੇ, ਬੜਾ ਨਾਂ ਉਹਦਾ।
ਅੱਛਾ,
ਕਹਿੰਦੇ ਜੀ ਉਹਦੇ ਕੋਲ ਜਾ, ਪ੍ਰੀਤਮ ਸਿੰਘ ਕੋਲ ਜਾਓ, ਪ੍ਰੀਤਮ ਸਿੰਘ ਕੋਲ ਜਾਓ, ਜਿਹੜਾ ਕਹੇ ਪ੍ਰੀਤਮ ਸਿੰਘ ਕੋਲ ਜਾਓ। ਉਹ ਉਹ ਡਾਕਟਰ ਕਾਹਦਾ ਵਧੀਆ, ਮੈਂ ਗਿਆ ਉਹਦੇ ਕੋਲ।
ਡਾਕਟਰ ਤਾਂ ਵਧੀਆ ਵਾ ਯਾਰ ਉਹ। ਅੱਛਾ।
ਉਹ ਮੈਂ ਉਹਨੂੰ ਜਾ ਕੇ ਆਖਿਆ, ਮੈਂ ਕਿਹਾ ਵੀ ਯਾਰ ਮੇਰੇ ਨਾਲ ਇੱਥੇ ਦਰਦ ਹੈ। ਉਹ ਆਂਦਾ ਵੀ ਇਹਦੇ ਨਾਲ ਗੋਡੇ ਦਾ ਐਕਸਰੇ ਕਰੋ। ਮੈਂ ਉਹਨੂੰ ਆਖਿਆ ਗੋਡਾ ਤੇ ਮੇਰਾ ਬਿਲਕੁਲ ਠੀਕ ਆ, ਗੋਡੇ ਦਾ ਕੀ ਕਰਨਾ, ਤੇ ਲੱਕ ਤੇ ਦਰਦ ਮੇਰੇ ਇੱਥੇ ਹੋਣ ਡਿਆ। ਉਹ ਆਂਦਾ ਗੋਡਾ ਨਾਲ ਹੀ ਜੁੜਿਆ ਹੁੰਦਾ। ਉਹ ਉਹਨਾਂ ਨੇ ਜਿਹੜਾ ਨਾ ਗੋਡੇ ਦਾ ਐਕਸਰਾ ਕੀਤਾ, ਐਕਸਰਾ ਕੀਤਾ ਗੋਡੇ ਦੇ ਦੋਵਾਂ ਦਾ, ਉੱਤੋਂ ਵੀ ਤੇ ਥੱਲਿਓਂ ਵੀ, ਤੇ ਦਰਦ ਹਾਲਾ ਮੇਰੇ ਇੱਥੇ ਸੀ।
ਅੱਛਾ, ਦੋਵਾਂ ਦਾ ਕੀਤਾ। ਅੱਛਾ। ਅੱਛਾ।
ਫਿਰ ਉਹ ਟੈਸਟ ਤੇ ਟੈਸਟ, ਟੈਸਟ ਤੇ ਟੈਸਟ। ਉਹ ਮੈਂ ਕਹਿੰਦਾ ਉਹਨੇ ਨਾ ਉਹਨੇ ਸਤਾਰਾਂ ਸੌ ਰੁਪਈਆ ਕਹਿਣ ਨੂੰ ਹੁੰਦਾ, ਸਤਾਰਾਂ ਸੌ ਸਤਾਰਾਂ ਸੌ ਬਣਾਉਣਾ ਹੋਵੇ ਤੇ ਪਤਾ ਲੱਗਦਾ ਕਿਵੇਂ ਬਣਦਾ।
ਓਏ ਡਾਕਟਰਾਂ ਨੇ ਆਪਣਾ ਪੂਰਾ ਕਰਨਾ ਹੁੰਦਾ ਵਾ। ਅੱਛਾ।
ਉਹਨੇ ਸਤਾਰਾਂ ਸੌ ਰੁਪਈਆ ਜਿਹੜਾ ਮੇਰੇ ਤੋਂ ਟੈਸਟਾਂ ਦਾ ਲੈ ਲਿਆ, ਤੇ ਅਜੇ ਤੱਕ ਇੱਕ ਜੀਰੇ ਦਾ ਦਾਣਾ ਨਹੀਂ ਉਹਨੇ ਮੇਰੇ ਤਲੀ ਤੇ ਧਰਿਆ ਵੀ ਆਹ ਗੋਲੀ ਖਾਣੀ ਹੈ, ਦਵਾਈ ਖਾਣੀ ਹੈ, ਕੁਝ ਟੈਸਟ ਚੱਲੀ ਜਾਂਦੇ ਆ, ਮੈਂ ਭੁਗਤਣ ਡਿਆ ਤੇ ਮੈਂ ਤਕਲੀਫ ਚ ਹੈਗਾ।
ਅੱਛਾ ਜੀ। ਹਜੇ ਟੈਸਟ ਹੀ ਚੱਲੀ ਜਾਂਦੇ ਆ। ਤੇ ਚਾਚਾ ਤੂੰ ਉਹਨਾਂ ਨੂੰ ਕਹਿਣਾ ਹੈਗਾ ਨਾ ਵੀ ਮੈਨੂੰ ਦਵਾਈ ਦਾਰੂ ਤਾਂ ਦਿਓ ਕੋਈ।
ਤੇ ਮੈਂ ਨਾ ਉਹ ਇਹਨਾਂ ਦਾ ਬਹੁਤ ਬੁਰਾ ਹਾਲ ਏ, ਤੈਨੂੰ ਨਹੀਂ ਪਤਾ ਇਹਨਾਂ ਦਾ। ਇਹ ਤੇ ਛਿੱਲ ਲਾਉਣਾ ਜਾਣਦੇ ਨੇ, ਆਇਆ ਤੈਨੂੰ ਛਿੱਲ ਦੋ ਫੜ ਕੇ।
ਡਾਕਟਰਾਂ ਦਾ ਕੰਮ ਉਹਦਾ ਹੈ ਇਦਾਂ ਹੀ।
ਤੇ ਮੈਂ ਨਾ ਫੇਰ ਤੂੰ ਸੁਣ ਮੇਰੀ ਗੱਲ, ਉਹ ਹੈਗਾ ਸੀ ਨਾ ਬੇਦੀ, ਬੇਦੀ ਦਿੰਦਾ ਸੀ ਦਵਾਈਆਂ ਉਹ ਪੁਰਾਣਾ, ਉਹ ਬੇਦੀ ਤੇ ਬੇਦੀ ਤੇ ਮਰ ਲਿਆ।
ਹਾਂਜੀ। ਅੱਛਾ, ਪੁਰਾਣਾ ਬੇਦੀ ਜਿਹੜਾ ਹੈਗਾ।
ਅੱਗੋਂ ਉਹਦਾ ਜਿਹੜਾ ਮੁੰਡਾ ਹੈ, ਉਹ ਵੀ ਬਹਿੰਦਾ ਉਹਦੀ ਗੱਦੀ ਤੇ।
ਅੱਛਾ ਅੱਛਾ
ਉਹਦੇ ਕੋਲ ਗਿਆ ਤੇ ਉਹਨੇ ਮੈਨੂੰ ਇੱਕ ਟੂਪ ਦਿੱਤੀ ਏ। ਉਹ ਟੂਪ ਜਿਹੜੀ ਹੈ ਮੈਂ ਦੋ ਵਾਰਾਂ ਲਾਈ, ਥੋੜਾ ਫਰਕ ਤੇ ਹੈਗਾ ਪਰ ਅਜੇ ਕਸਰ ਹੈਗੀ ਏ।
ਅੱਛਾ, ਮ- ਉਹ ਮ- ਮਲਣ ਵਾਲੀ ਟੂਬ ਹੋਣੀ।
ਅਰੇ ਕੰਮ ਕਾਰ ਦੱਸ ਤੂੰ, ਕੰਮ ਕਰ ਛੱਡ ਇਹਨਾਂ ਗੱਲਾਂ ਦੇ, ਰੰਡੀ ਰੋਣੇ ਚੱਲੀ ਜਾਣੇ ਨੇ। ਤੂੰ ਕੰਮ ਸੁਣਾ, ਕੰਮ ਕਿਵੇਂ?
ਉਹ ਇਹ ਤਾਂ ਹੈ ਹੀ ਆ। ਕੰਮ ਦਾ ਵੀ ਕੀ ਦੱਸੀਏ, ਉਹ ਕੱਲ ਗਏ ਸੀਗੇ ਆਪਣਾ ਕੰਮ ਤੇ, ਤੇ ਘਰੋਂ ਤੁਰਿਆ ਵਾਂ, ਘਰੋਂ ਤੁਰਿਆ ਵਾਂ ਤੇ ਹਜੇ ਦੋ ਪੈਰ ਗਿਆ ਵਾਂ ਤੇ ਟਾਇਰ ਪੈਂਚਰ ਹੋ ਗਿਆ ਵਾ ਉਹ ਸਾਈਕਲ ਦਾ।
ਹਾਂ ਹਾਂ, ਕਾਹਦਾ? ਅੱਛਾ,
ਉਹ ਜੇ ਸਾਈਕਲ ਦਾ ਪੈਂਚਰ ਲਵਾਉਣ ਗਿਆ ਵਾਂ ਤੇ ਦੁਕਾਨ ਬੰਦ ਉੱਤੋਂ, ਤੇ ਮੈਂ ਮਾਰਾਂ ਮੱਥੇ ਤੇ ਹੱਥ, ਉਹ ਮੈਂ ਕਿਹਾ ਇਹ ਕਿਹੜੇ ਗਧੀ ਗੇੜ 'ਚ ਪੈ ਗਿਆ ਵਾਂ। ਉਹ ਜੇ ਦੂਜੀ ਦੁਕਾਨੇ ਗਿਆ ਵਾਂ ਤੇ ਦੂਜੀ ਦੁਕਾਨ ਵਾਲਾ ਕਹਿੰਦਾ ਭਾਜੀ ਹਜੇ ਰੁਕਣਾ ਪੈਣਾ, ਮੇਰੇ ਤੋਂ ਕੰਮ ਬਹੁਤ ਆ। ਮੈਂ ਕਿਹਾ ਤੂੰ ਤੇ ਮੇਰੀ ਦਿਹਾੜੀ ਇੱਥੇ ਲੰਘਾ ਦੇਣੀ, ਮੈਂ ਦਿਹਾੜੀ ਅਗਲੇ ਤੇ ਜਾ ਕੇ ਕੀ ਲਾਉਣੀ ਆ।
ਤੇ ਪੈਂਚਰ ਲੱਗਾ ਕਿ ਨਹੀਂ ਫਿਰ?
ਉਹ ਪੈਂਚਰ ਦੀ ਸੁਣ ਲਾ, ਤੇ ਜਦੋਂ ਹੋਰ ਜਦੋਂ ਉਹ ਕਹਿੰਦਾ ਵੀ ਟਾਈਮ ਲੱਗਣਾ,
ਨਹੀਂ ਚਾਹ, ਗੱਲ ਸੁਣ ਪਹਿਲਾਂ ਤੂੰ, ਇਹ ਗੱਲਾਂ ਸੁਣਾ ਲਈ ਮੈਨੂੰ ਬਾਅਦ ਵਿੱਚੋਂ। ਤੂੰ ਚਾਹ ਪੀਏਗਾ ਕੀ ਲਏਗਾ?
ਉਹ ਚਾਹ ਨਹੀਂ ਮੈਂ ਪੀਣੀ।
ਹੁਣ ਸੁਣ, ਆ ਜਿਹੜਾ ਮਾਲ ਡੰਗਰ ਤੈਨੂੰ ਵਿਖਦਾ ਹੈ ਨਾ, ਇਹ ਸਾਰਾ ਕੁਝ ਜੱਗਿਆ ਬੜੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਨੇ ਵੀ ਜਦੋਂ ਤੱਕ ਕਹਿੰਦੇ ਆ ਵੀ ਉਹ ਉੱਪਰ ਨੀਲੀ ਛਤਰੀ ਵਾਲੇ ਦੀ ਉਹਦੀ ਨਿਗਾਹ ਨਾ ਨਾ ਸਵੱਲੀ ਪਏ ਤੇ ਕੰਮ ਕੋਈ ਨਹੀਂ ਹੁੰਦਾ।
ਹਾਂ ਸਹੀ ਗੱਲ ਆ ਬਿਸ਼ਨਿਆ, ਗੱਲ ਤੇ ਸਹੀ ਉਦਾਂ।
ਇਹ ਦੋ ਹਜ਼ਾਰ ਤੇ ਤਿੰਨ ਦੀ ਗੱਲ ਹੈ, ਦੋ ਹਜ਼ਾਰ ਤੇ ਤਿੰਨ ਦੀ ਗੱਲ ਹੈ।
ਅੱਛਾ ਠੀਕ ਆ।
ਆ ਵੇਖਦਾ ਪੈਣਾ ਹੁਣ ਸੁੱਖ ਨਾਲ ਪਸ਼ੂ ਲਵੇਰਾ ਆ, ਤੇ ਉਦੋਂ ਦੀ ਤੈਨੂੰ ਗੱਲ ਦੱਸਦਾ ਦੋ ਹਜ਼ਾਰ ਤਿੰਨ ਦੀ।
ਹਾਂਜੀ, ਹੁਣ ਤਾਂ ਮਾਲ ਡੰਗਰ ਵਾਹਵਾ ਬਿਸ਼ਨਿਆ ਤੇ ਤੋਂ। ਅੱਛਾ ਜੀ।
ਤੇ ਦੋ ਹਜ਼ਾਰ ਤਿੰਨ ਜੁਲਾਈ ਦਾ ਮਹੀਨਾ, ਤੈਨੂੰ ਪਤਾ ਜੁਲਾਈ ਵਿੱਚ ਮੀਂਹ ਕਣੀ ਦਾ ਵੀ ਮੌਸਮ ਹੁੰਦਾ।
ਅੱਛਾ
ਮੀਂਹ ਕਹੇ ਅੱਜ ਹੀ ਪੈਣਾ।
ਅੱਛਾ
ਬਹੁਤ ਮੀਂਹ ਪਿਆ, ਮੈਂ ਕਹਿੰਦਾ ਵੀ ਇੰਨਾ ਮੀਂਹ ਮੈਂ ਨਹੀਂ ਵੇਖਿਆ ਮੁੜ ਕੇ, ਇੰਨਾ ਮੀਂਹ ਪਿਆ।
ਠੀਕ ਆ।
ਆ ਵੇਖ, ਆ ਪਾਸਾ ਲੈਂਦਾ ਨਾ, ਐਦਾਂ ਹੱਥ ਲਾਣਾ ਪੈਂਦਾ ਥੱਲੇ।
ਅੱਛਾ ਨਹੀਂ ਚਾਚਾ, ਦਵਾਈ ਲੈ ਚੱਜ ਦੇ ਡਾਕਟਰ ਤੋਂ।
ਚੱਲ ਨਹੀਂ ਕੋਈ ਨਹੀਂ, ਦਵਾਈ ਲਾਂਗਾ। ਸੁਣ ਮੇਰੀ ਤੈਨੂੰ, ਮੀਂਹ ਕਹੇ ਵੀ ਅੱਜ ਹੀ ਪੈਣਾ।
ਅੱਛਾ
ਮੈਂ ਅਸੀਂ ਦੋਵੇਂ ਪਏ ਆ,
ਅੱਛਾ ਜੀ,
ਤੇਰੀ ਚਾਚੀ ਤੇ ਮੈਂ।
ਠੀਕ ਆ। ਹਾਂਜੀ
ਆਹ ਮੰਜਾ ਤੇਰੀ ਚਾਚੀ ਦਾ ਲੱਗਾ ਤੇ ਆ ਮੇਰਾ ਨਾਲ ਲੱਗਾ।
ਠੀਕ ਆ।
ਕੋਈ ਟਾਈਮ ਹੋਣਾ ਕੋਈ ਢਾਈਆਂ ਕੁ ਵਜੇ ਦਾ ਰਾਤ ਦਾ, ਰਾਤ ਦਾ ਟਾਈਮ ਢਾਈਆਂ ਵਜੇ ਦਾ, ਤੇ ਅੱਖ ਖੁੱਲ ਗਈ।
ਰਾਤ ਦਾ ਟਾਈਮ ਆ।
ਜ਼ਾਹਿਰ ਗੱਲ ਹੈ ਮੀਂਹ ਪੈਣ ਡਿਆ, ਬੱਦਲ ਗੱਜਣ ਡਿਆ ਤੇ ਬੜਾ ਕੁਝ ਹੋਣ ਡਿਆ।
ਹਾਂਜੀ, ਖੁੱਲ ਜਾਂਦੀ ਅੱਖ ਰਾਤ ਨਹੀਂ।
ਤੇ ਮੈਂ ਅੱਖ ਖੁੱਲ ਜਾਂਦੀ ਹੈ ਤੇ ਚਾਚੀ ਤੇਰੀ ਨੂੰ ਮੈਂ ਕਹਿਣ ਡਿਆ ਵੀ ਐਦਾਂ ਕਰ। ਉਦੋਂ ਗਰੀਬੀ ਬਹੁਤ ਸੀ, ਉਦੋਂ ਕੰਮ ਨਹੀਂ ਸੀ ਮੇਰਾ ਕੁਝ, ਉਦੋਂ ਬਸ ਮਸਾਂ ਰੋਟੀ ਖਾਂਦੇ ਸਾਂ, ਰੋਟੀ ਵੀ ਨਹੀਂ ਸੀ ਜੁੜਦੀ, ਇਹੋ ਜਿਹੀ ਹਾਲਤ ਸੀ।
ਅੱਛਾ ਠੀਕ ਆ। ਵਾਹ ਜੀ ਵਾਹ।
ਉਹ ਕੀ ਹੋਇਆ ਕਿ ਮੈਂ ਕਿਹਾ ਵੀ ਭਗਵਾਨ ਨੇ ਚਾਚੀ ਤੇਰੇ ਨੂੰ ਕਹਿਣ ਡਿਆ ਐਦਾਂ ਕਰ ਵੀ ਥੋੜੀ ਚਾਹ ਕਰ ਲੈ।
ਉਹ ਉਹ ਅੱਗੋਂ ਪੈ ਗਈ ਮੈਨੂੰ ਚਾਚੀ ਤੇਰੀ।
ਅੱਛਾ ਜੀ। ਅੱਛਾ।
ਉਹ ਕਹਿੰਦੀ ਤੈਨੂੰ ਨਹੀਂ ਪਤਾ ਵੀ ਘਰ ਦੁੱਧ ਨਹੀਂ ਹੈ, ਚਾਹ ਤੂੰ ਮੰਗਣ ਡਿਆ ਰਾਤ ਨੂੰ, ਕਿਤੇ ਹੋਟਲ ਤੇ ਆਇਆ। ਮੈਂ ਕਿਹਾ ਯਾਰ ਆਹ ਕਿਹੜੀ ਗੱਲ ਹੋਈ ਹੈ, ਤੇ ਚਾਹ ਦਾ ਘੁੱਟ ਜਿਹੜਾ ਦੁਪਹਿਰੇ ਸ਼ਾਮਾਂ ਲੈ ਕੇ ਆਇਆ ਮੈਂ, ਹੈਂ ਅੱਧਾ ਕਿਲੋ ਦੁੱਧ ਲਿਆ ਕੇ ਤੈਨੂੰ ਦਿੱਤਾ, ਉਹ ਕਿੱਥੇ ਆ?
ਅੱਛਾ,
ਕਹਿੰਦੀ ਉਹ ਤੇ ਲੱਗ ਗਿਆ, ਹੈਂ ਬੱਚੇ ਪੀ ਗਏ ਨੇ।
ਠੀਕ ਹੈ।
ਤੇ ਦੇਖੋ ਬੱਚਿਆਂ ਵੀ ਦੁੱਧ ਪੀਣਾ ਹੋਇਆ ਨਾ, ਤੇ ਦੁੱਧ ਉਹ ਫੇਰ ਕੀ ਹੋਇਆ, ਉਹ ਇੱਕ ਮੱਝ ਸੀ,
ਨਹੀਂ, ਬੱਚਿਆਂ ਨੇ ਤਾਂ ਦੁੱਧ ਪੀਣਾ ਹੀ। ਅੱਛਾ,
ਮੱਝ ਸੀ ਉਹਨਾਂ ਦਿਨਾਂ 'ਚ ਸਾਡੇ ਕੋਲ ਇੱਕੋ ਹੀ, ਉਹ ਬੜਾ ਸੋਹਣਾ ਦੁੱਧ ਦਿੰਦੀ ਰਹੀ ਪਹਿਲਾਂ, ਬੜਿਆ ਸੋਹਣਾ ਕੰਮ ਠੀਕ ਸੀ।
ਠੀਕ ਹੈ,
ਉਹ ਛੱਡ ਗਈ ਦੁੱਧ ਦੇਣਾ।
ਠੀਕ ਹੈ।
ਉਹ ਆਏ ਆਏ ਹਾਏ, ਆ ਦੇ ਐਦਾਂ ਐਦਾਂ, ਤੇ ਉਹਨੇ ਦੁੱਧ ਦੇਣਾ ਛੱਡ ਦਿੱਤਾ।
ਅੱਛਾ ਜੀ।
ਕੰਮ ਮੇਰਾ ਉਂਝ ਨਹੀਂ ਸੀ ਹੈਗਾ, ਦੁੱਧ ਵਾਲੇ ਪਾਸੇ ਹੋ ਗਏ ਵਿਹਲੇ, ਦੁੱਧ ਹੀ ਦੇਣੋਂ ਛੱਡ ਗਿਆ ਡੰਗਰ, ਤੇ ਕੀ ਕਰੇਗਾ ਤੂੰ?
ਉਹ ਤਾਂ ਫੇਰ ਤਾਂ ਵਿਹਲੇ ਬਹਿਣਾ ਪੈਣਾ ਫਿਰ।
ਉਹ ਉਹਨੇ ਕੀ ਕੀਤਾ, ਦੁੱਧ ਦੇਣਾ ਛੱਡਤਾ। ਮੈਂ ਕਿਹਾ ਡੰਗਰ ਪਸ਼ੂ ਇਹ ਛੱਡ ਦੇਣੀ ਹੁੰਦਾ ਹੈ, ਨਿੱਕੀ ਹੁੰਦੀ ਨੂੰ ਪਾਲਿਆ ਸੀ ਉਹਨੂੰ ਮੈਂ, ਤੇ ਅੱਜ ਦੁੱਧ ਦੇਣੋਂ ਹਟ ਗਈ।
ਸਹੀ ਗੱਲ ਆ। ਹਾਂਜੀ।
ਤੇ ਮੈਂ ਉਹਦਾ ਜਿਹੜਾ ਨਹੀਂ ਨਹੀਂ ਮੈਂ ਨਹੀਂ ਛੱਡਿਆ, ਮੈਂ ਉਹਦੀ ਪੂਰੀ ਸੇਵਾ ਕੀਤੀ।
ਇਹ ਚਲੋ ਕਾਹਤੋਂ ਛੱਡਣਾ। ਹਾਂਜੀ। ਪਰ ਕਈ ਕਰਦੇ ਬਿਸ਼ਨਿਆ, ਕਈ ਕਰਦੇ ਪਰ ਇਦਾਂ।
ਉਹ ਚੱਲ ਕੋਈ ਨਹੀਂ, ਮੈਨੂੰ ਨਹੀਂ ਕਿਸੇ ਦਾ ਪਤਾ, ਮੈਨੂੰ ਆਪਣਾ ਪਤਾ।
ਹਾਂਜੀ,
ਮੈਂ ਉਹਦੀ ਪੂਰੀ ਰੂਹ ਨਾਲ ਸੇਵਾ ਕੀਤੀ ਕਰੀ।
ਠੀਕ ਹੈ।
ਢਾਈ ਵਜੇ ਦਾ ਟਾਈਮ, ਮੀਂਹ ਕਹੇ ਅੱਜ ਪੈਣਾ, ਤੇ ਉਹ ਮੱਝ ਜਿਹੜੀ ਡਿੰਗ ਪਈ,
ਅੱਛਾ, ਰਾਤ ਨੂੰ
ਉਹ ਮੱਝ ਡਿੰਗੇ ਪਈ ਤੇ ਮੱਝ ਐ ਲੱਗੇ ਵੀ ਮੱਝ ਕੋਈ ਕਹਿੰਦੀ ਵੀ ਕੁਝ ਕਹਿਣਾ ਚਾਹੁੰਦੀ ਹੈ, ਕੁਝ ਕਹਿਣਾ ਚਾਹੁੰਦੀ ਹੈ।
ਕਹਿਣਾ ਚਾਹੁੰਦੀ ਕੁਛ। ਅੱਛਾ।
ਮੈਂ ਕਹਿ ਰਿਹਾ ਵੀ ਰਾਜ, ਘਰ ਵਾਲੀ ਨੂੰ, ਚਾਚੀ ਤੇਰੀ ਨੂੰ ਆਣ ਡਿਆ ਵੀ ਰਾਜ, ਇਹ ਤੇ ਕਦੀ ਐਦਾਂ ਬੋਲੀ ਨਹੀਂ, ਕੀ ਗੱਲ ਆ ਹੈ, ਇਹ ਕਿਉਂ ਬੋਲਣ ਡਈ ਰਾਤ ਨੂੰ, ਅੱਧੀ ਰਾਤ ਨੂੰ?
ਅੱਛਾ ਜੀ, ਠੀਕ ਹੈ।
ਉਹ ਆਂਦੀ ਕੋਈ ਨਹੀਂ, ਡਰ ਗਈ ਹੋਣੀ ਆ, ਮੀਂਹ ਪੈਂਦਾ, ਬਿਜਲੀ ਲਸ਼ਕਦੀ ਆ ਤੇ ਡਰ ਗਈ ਹੋਣੀ ਆ। ਮੈਂ ਕਿਹਾ ਚਲੋ ਡਰ ਗਈ ਹੋਣੀ ਆ। ਉਹ ਫੇਰ ਬੋਲੇ।
ਮੱਝ ਫੇਰ ਬੋਲੇ।
ਮੈਂ ਮੈਂ ਕਿਹਾ ਜਾ ਕੇ ਵੇਖਾਂ ਸਹੀ, ਕਈ ਵਾਰੀ ਕੋਈ ਜਾਨਵਰ ਜੂਨਵਰ ਕੋਲ ਆ ਜਾਂਦਾ, ਕੋਈ ਮਸਲਾ ਹੋ ਜਾਂਦਾ ਤੇ ਵੇਖਣਾ ਤੇ ਚਾਹੀਦਾ।
ਹੁੰਦਾ ਜਾਨਵਰ ਕਿਸੇ ਵੇਲੇ ਹੋ ਜਾਂਦਾ। ਹਾਂਜੀ।
ਤੇ ਉਹ ਚਾਚੀ ਤੇਰੀ ਆਂਦੀ ਤੂੰ ਰਹਿਣ ਦੇ, ਕੁਝ ਨਹੀਂ, ਆਪੇ ਚੁੱਪ ਕਰ ਜਾਏਗੀ। ਮੈਂ ਕਿਹਾ ਨਹੀਂ, ਮੈਂ ਵੇਹਨਾ ਜਾ ਕੇ।
ਅੱਛਾ।
ਮੈਂ ਜਾ ਕੇ ਵੇਖਿਆ ਤੇ ਉਹ ਮੇਰੇ ਵੱਲ ਵੇਖੇ ਬਿਟਰ ਬਿਟਰ, ਉਹ ਬਿਟਰ ਬਿਟਰ ਵੇਖੇ ਮੇਰੇ ਵੱਲ। ਉਹ ਮੈਂ ਕਿਹਾ ਰਾਜ, ਇਹ ਤੇ ਕੁਝ ਕਹਿੰਦੀ ਆ।
ਅੱਛਾ।
ਉਹ ਕਹਿੰਦੀ ਆ ਤੈਨੂੰ ਆਂਦੀ ਆ, ਤੇਰੀ ਸਹੇਲੀ ਆ ਨਾ, ਤੇਰੇ ਨਾਲ ਗੱਲਾਂ ਮਾਰਦੀ ਆ। ਉਹ ਮੈਂ ਕਿਹਾ ਨਹੀਂ, ਆਵੇ ਇਹ ਪਾਸਾ ਲੈਣਾ ਨਾ ਤੇ ਇੱਥੇ ਦਰਦ ਆ, ਇੱਥੇ ਇੱਥੇ ਦਰਦ ਆ, ਆ ਇੱਥੇ ਇੱਥੇ।
ਅੱਛਾ। ਅੱਛਾ, ਚੂੜੇ ਦੇ ਬਿਲਕੁਲ ਚੂੜੇ ਤੇ ਆ ਨਾ।
ਤੇ ਉਹ ਅੱਗੋਂ ਸੁਣ ਗੱਲ, ਉਹ ਕਹਿੰਦੀ ਏ ਵੀ ਤੇਰੀ ਸਹੇਲੀ ਆ ਨਾ ਤੇ ਤੇਰੇ ਨਾਲ ਗੱਲਾਂ ਮਾਰਦੀ ਆ।
ਅੱਛਾ। ਅੱਛਾ,
ਮੈਂ ਕਿਹਾ ਨਹੀਂ, ਤੂੰ ਇੰਜ ਕਰ, ਤੂੰ ਬਾਲਟੀ ਲਿਆ।
ਠੀਕ ਹੈ,
ਕਹਿੰਦੀ ਬਾਲਟੀ ਕਰਨੀ ਹੈ। ਮੈਂ ਕਿਹਾ ਤੂੰ ਲਿਆ ਬਾਲਟੀ। ਬਾਲਟੀ ਮੰਗਾ ਲਈ, ਬਾਲਟੀ ਮੈਂ ਡਾਹਤੀ ਥੱਲੇ।
ਠੀਕ ਹੈ।
ਤੂੰ ਜੱਗਿਆ ਮੰਨੇਗਾ ਨਹੀਂ, ਤ੍ਰੈ ਕਿਲੋ ਦੁੱਧ ਪੂਰਾ, ਤ੍ਰੈ ਕਿਲੋ ਤੋਂ ਵੱਧ ਹੀ, ਘੱਟ ਨਹੀਂ ਹੋਣਾ।
ਅੱਛਾ, ਠੀਕ ਆ।
ਤ੍ਰੈ ਕਿਲੋ ਦੁੱਧ ਉਹਨੇ ਦਿੱਤਾ ਉਦਣ ਉਸੇ ਮੱਝ ਨੇ, ਜਿਹੜੀ ਛੇ ਮਹੀਨਿਆਂ ਤੋਂ ਬਿਲਕੁਲ ਇੱਕ ਬੂੰਦ ਵੀ ਦੁੱਧ ਦੀ ਨਹੀਂ ਸੀ ਦਿੰਦੀ।
ਉਹੀ ਮੱਝ ਨੇ? ਵਾਹ ਜੀ ਵਾਹ। ਠੀਕ ਆ।
ਉਹ ਜਦੋਂ ਉਹਨੇ ਦਿੱਤਾ ਨਾ ਜੀ ਸਾਢੇ ਤ੍ਰੈ ਕਿਲੋ ਦੁੱਧ, ਤੇ ਮੈਂ ਕਿਹਾ ਚਾਚੀ ਤੇਰੀ ਨੂੰ, ਆ ਲੈ ਆ ਗਿਆ ਈ ਦੁੱਧ। ਮੈਂ ਕਿਹਾ ਹੁਣ ਚਾਹ ਨਾ ਕਰੀਂ, ਹੁਣ ਦੁੱਧ ਹੀ ਬਣਾ ਲੈ।
ਦੁੱਧ 'ਚ ਪੱਤੀ ਪਾ ਦਿਓ ਹੁਣ।
ਆ ਦੁੱਧ 'ਚ ਪੱਤੀ ਕੀ ਲਾਉਣੀ ਆ, ਮਿੱਠਾ ਪਾ ਕੇ। ਮੈਂ ਤੇ ਮਿੱਠੇ ਦਾ ਤੈਨੂੰ ਪਤਾ ਦੁੱਧ, ਮੈਂ ਜਦੋਂ ਘਰ ਦੁੱਧ ਆਉਂਦਾ ਸੀ ਤੇ ਮੈਂ ਤੇ ਚਾਹ ਪੀਂਦਾ ਨਹੀਂ ਸਾਂ, ਤੇ ਮੈਂ ਤੇ ਤਾਂ ਹੀ ਉਹਨੂੰ ਆਖਿਆ ਸੀ ਚਾਹ, ਮੈਂ ਕਿਹਾ ਦੁੱਧ ਮਾੜਾ ਮੋਟਾ ਹੋਣਾ, ਥੋੜਾ ਬਹੁਤ ਹੋਣਾ।
ਹਾਂਜੀ, ਠੀਕ ਹੈ।
ਤੇ ਉਹਨੇ ਨਾ ਜੀ ਉਹ ਮੱਝ ਨੇ ਜਿਹੜਾ ਇਸ ਤਰੀਕੇ ਨਾਲ ਵਫਾ ਕੀਤੀ, ਮੈਂ ਉਹਨੂੰ ਕਹਿਣ ਡਿਆ ਵੀ ਰਾਜ ਆਪਣੇ ਦਿਨ ਗਿਆ ਬਦਲ,
ਅੱਛਾ,
ਆਪਣੇ ਦਿਨ ਬਦਲ ਗਿਆ।
ਜੋ ਰਾਤ ਨੂੰ ਦੁੱਧ ਦੇ ਦਿੱਤਾ ਮੱਝ ਨੇ।
ਉਹ ਵੇਖੋ ਨਾ, ਜਿਹੜੀ ਮੱਝ ਦੁੱਧ ਨਹੀਂ ਸੀ ਦਿੰਦੀ,
ਹਾਂਜੀ,
ਉਹਨੇ ਆਵਾਜ਼ਾਂ ਮਾਰ ਮਾਰ ਤੁਹਾਨੂੰ ਦੁੱਧ ਦਿੱਤਾ।
ਸਹੀ ਗੱਲ ਆ।
ਤੇ ਇਹ ਉਹ ਉਹ ਜਿਹੜਾ ਉੱਪਰ ਬੈਠਾ ਨਾ ਨੀਲੀ ਛੱਤ ਵਾਲਾ, ਇਹ ਉਹ ਕਦੋਂ ਤੁਹਾਡੇ ਦਿਨ ਘੁਮਾ ਦੇਵੇ, ਫੇਰ ਦੇਵੇ, ਇਹ ਕੁਝ ਨਹੀਂ ਜੇ ਪਤਾ, ਇਹਦਾ ਕੁਝ ਨਹੀਂ ਪਤਾ।
ਨੀਲੀ ਛੱਤ ਵਾਲੇ ਨੇ ਮਿਹਰਬਾਨੀ ਕਰ ਦਿੱਤੀ। ਨਹੀਂ ਨਹੀਂ, ਸਹੀ ਗੱਲ ਆ, ਸਹੀ ਗੱਲ ਆ ਬਿਸ਼ਨਿਆ, ਸਹੀ ਗੱਲ ਆ।
ਤੇ ਤੂੰ ਕੰਮ ਦੇ ਨਾ ਚਿੰਤਾ ਕਰਿਆ ਕਰ। ਤੇ ਉਹ ਦਿਨ ਆ ਵੇਖ ਲੈ, ਤੂੰ ਵੇਖਦਾ ਹੀ ਪਿਆ ਨਾ, ਆ ਵੇਖਦਾ ਪਿਆ ਨਾ, ਹੈ
ਨਹੀਂ ਬਿਸ਼ਨਿਆ, ਅੱਜ ਤਾਂ ਜੈ ਜੈਕਾਰ ਹੋਈ ਪਈ ਪੂਰੀ। ਕੀ ਲੱਭੀ ਜਾਂਦਾ? ਕੀ ਗਵਾਚ ਗਿਆ ਚਾਚਾ ਤੇਰਾ?
ਉਹ ਵੇਖੀ ਹੈ ਉਹ ਉਹ ਯਾਰ ਇੱਕ ਇੱਕ ਨਹੀਂ ਨਹੀਂ ਉਹ ਪਰਚੀ ਏ ਆੜਤੀਏ ਦੀ
ਕੀ ਗਵਾਚ ਕੀ ਗਿਆ ਚਾਚਾ? ਬੁੰਦੜੀ ਗਿਆ ਵਾ। ਅੱਛਾ,
ਆ, ਉਹੀਓ ਪਰਚੀ ਏ। ਉਹ ਰੁੜ ਜਾਂਦਾ ਕਿਤੇ ਦੀਂਦਾ ਨਹੀਂ। ਐਨਕ, ਉਹ ਐਨਕ ਕਿੱਥੇ ਮੋਂਟੀ ਮੇਰੀ? ਉਹ ਇੱਥੇ ਸੀ, ਹੁਣੇ ਹੀ ਇੱਥੇ ਸੀ।
ਉਹ ਮੁੰਡੇ ਨੂੰ ਉਹ ਮੁੰਡੇ ਨੂੰ ਬੁਲਾ ਦੇ।
ਆ ਤੂੰ ਵੇਖ, ਤੂੰ ਤੇ ਨਹੀਂ ਉੱਤਾ ਬਹਿ ਗਿਆ, ਤੂੰ ਉੱਤੇ ਬਹਿ ਗਿਆ ਲੱਗਦਾ।
ਉਹ ਬੜੇ ਉੱਪਰ। ਉਹ ਚਾਚਾ ਨਹੀਂ ਕਿੱਥੇ ਹੋ?
ਆ ਆ ਇਧਰ ਆ, ਮਿਲ ਗਈ, ਮਿਲ ਗਈ, ਮਿਲ ਗਈ। ਇਹਦੇ ਤੋਂ ਬਿਨਾਂ ਨਹੀਂ ਗੱਲ ਬਣਦੀ, ਇਹ ਇਹ ਗਵਾਚ ਜਾਂਦੀ ਏ। ਇਹ ਹੁਣ ਇੱਥੇ ਪਈ ਸੀ ਨਾ, ਤੇ ਆ ਆੜਤੀਏ ਦੀ ਪਰਚੀ ਏ, ਤੇ ਆੜਤੀਏ ਕੋਲ ਜਾਣਾ ਹੈ, ਉਹਨੂੰ ਉਹਦਾ ਖਲੋ ਜਾ।
ਅੱਛਾ,
ਆ ਇਹ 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 ਜਿਹੜੀ ਨਾ ਇਹ ਦੋ ਬੋਰੀਆਂ ਖਲ ਦੀਆਂ ਤੇ ਇੱਕ ਬੜੇਵੇਂ ਤੇ ਵੰਡ ਵੀ ਦਲੀਆ।
ਹੁਣ ਆੜ੍ਹਤੀਏ ਤੋਂ ਜਾ ਰਿਹਾ ਵਾਂ। ਅੱਛਾ ਅੱਛਾ, ਠੀਕ ਹੈ।
ਆ ਕੀ ਲਿਖਿਆ ਇੱਥੇ? ਆ ਪਤਾ ਨਹੀਂ ਕਿੱਦਾਂ ਲਿਖਦੇ ਨੇ ਟੁੱਟੇ ਆ।
ਉਹ ਆੜਤੀਆਂ ਦਾ ਤੈਨੂੰ ਪਤਾ ਹੀ ਆ।
ਨਹੀਂ ਨਹੀਂ, ਆੜਤੀਆਂ ਕਾਹਨੂੰ, ਮੋਂਟੀ ਲਿਖਿਆ ਹੈ, ਮੋਂਟੀ ਪਰਚੀ ਬਣਾਈ ਹੈ।
ਮੌਂਟੀ ਨੇ ਬਣਾਈ ਪਰਚੀ?
ਆ ਮੋਟੀ ਪਰਚੀ ਬਣਾਈ ਏ। ਉਹ ਆ ਕੀ ਲਿਖਿਆ ਈ ਓਏ? ਉਹ ਵੇਖ ਇਹਨੂੰ।
ਉਹ ਚੱਲ ਠੀਕ ਆ ਚਾਚਾ, ਮੈਂ ਵੀ ਜਾਵਾਂ।
ਨਹੀਂ ਉਹ ਨਹੀਂ ਨਹੀਂ, ਜਲਦੀ ਜਲਦੀ ਖਲੋ ਜਾ। ਇਹ ਉਹ ਇਹ ਨਾ ਸੰਗਲ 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 ਲਿਖਿਆ ਤੂੰ, ਸੰਗਲ ਸੰਗਲ ਲਿਆਉਣਾ ਹੈ।
ਉਹ ਗਾਈ ਭੁੱਖੀ ਮਰਨੀ ਨਿਆਣੇ। ਅੱਛਾ ਅੱਛਾ।
ਉਹ ਸੰਗਲ ਵੀ ਲੈ ਕੇ ਆਉਣਾ ਤੇ ਫਿਰ ਆ ਕੇ ਇਹ ਤੈਨੂੰ ਪਤਾ ਸਾਰੇ ਕੰਮ ਮੈਨੂੰ ਕਰਨੇ ਪੈਣੇ ਨੇ।
ਉਹ ਉਹ ਚਾਚਾ ਚੱਲ, ਮੈਂ ਵੀ ਚੱਲਦਾ ਵਾਂ।
ਬਹਿ ਜਾ ਤੂੰ, ਕੁਝ ਖਾਧਾ ਨਹੀਂ, ਕੁਝ ਪੀਤਾ ਨਹੀਂ।
ਉਹ ਨਹੀਂ, ਗਾਈ ਨੂੰ ਵੀ ਪੱਠੇ ਪੂਣੇ ਜਾ ਕੇ ਦੇਖਣਾ ਪੈਣਾ ਵਾ,
ਚਲ ਮੈਨੂੰ ਵੀ ਨਾ ਆੜਤੀਏ ਕੋਲ ਜਾਣਾ ਪੈਣਾ,
ਕਿਉਂਕਿ ਨਿਆਣੇ ਅੱਜ ਕੱਲ ਚਾਚਾ ਤੈਨੂੰ ਪਤਾ ਨਹੀਂ ਦੇਖਦੇ ਹੈਗੇ।
ਮੈਨੂੰ ਵੀ ਨਾ ਆੜਤੀਏ ਕੋਲ ਜਿਹੜਾ ਜਾਣਾ ਪੈਣਾ। ਉਹ ਮੇਰਾ ਸਾਈਕਲ ਕੱਢੋ ਓਏ, ਉਹ ਮੁੰਡਿਓ, ਆ ਆ ਵੇਖ, ਤੇਰੇ ਸਾਹਮਣੇ ਕਿੰਨੀਆਂ ਆਵਾਜ਼ਾਂ ਮਾਰੀਆਂ, ਕੋਈ ਆਇਆ ਕੋਲ?
ਅੱਜ ਕੱਲ੍ਹ ਲਾ ਕੇ ਹੱਥ।
ਕੋਈ ਆਇਆ ਕੋਲ?
ਉਹ ਆ ਜਾਣਗੇ ਚਾਚਾ, ਨਾ ਨਿਆਣਿਆਂ ਨੂੰ ਪਿਆ ਕਰ।
ਨਹੀਂ, ਨਹੀਂ।
ਨਿਆਣੇ ਕੰਮ ਕਰ ਲਈ ਫਿਰਦੇ ਆ।
ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਇਹਨਾਂ ਨੂੰ ਕੁਝ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ ਕਿੱਥੇ ਜਾਣਾ, ਕਿੱਥੇ ਆਉਣਾ।
ਉਹ ਚਾਚਾ ਚਾਚਾ ਠੀਕ ਆ, ਜਾ ਕੇ ਮੈਂ ਵੀ ਗਾਂ ਨੂੰ ਦੇਖਾਂ।
ਚੰਗਾ ਜੱਗਿਆ, ਚੰਗਾ, ਮੈਂ ਵੀ ਨਾ
ਗਾਂ ਵੀ ਭੁੱਖੀ ਮਰਨ ਡਈ ਹੋਣੀ ਆ, ਬੱਚੇ ਦਾ ਹੱਥ ਲਾ ਕੇ ਖੁਸ਼ ਨਹੀਂ, ਪੱਠਾ ਦਿੱਤਾ ਪਾ ਕੇ ਖੁਸ਼ ਨਹੀਂ ਹੈਗੇ।
ਆੜ੍ਹਤੀ ਕੋਲ- ਆੜਤੀਏ ਕੋਲ ਜਾਣਾ ਮੈਂ।
ਚੰਗਾ ਚੰਗਾ, ਤੇ ਦਵਾਈ ਲਈ ਜਾਈਂ ਚਾਚਾ ਹੁਣ।
ਦਵਾਈ ਲੈ ਲਾਂਗਾ, ਦਵਾਈ ਲੈ ਲਾਂਗਾ।
ਦਵਾਈ ਲਈ ਜਾਈਂ।
ਇਹ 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 ਜਿਹੜਾ ਨਾ ਇਹਨੂੰ ਲੱਗਣਾ ਟਾਈਮ, ਇੱਕਦਮ ਨਹੀਂ ਠੀਕ ਹੋਣਾ।
ਟਾਈਮ ਤਾਂ ਲੱਗਣਾ, ਪਰ ਦਵਾਈ ਲਈ ਜਾਈਂ ਚਾਚਾ, ਮੈਂ ਤੈਨੂੰ ਇਹ ਕਹਿਣਾ ਵਾਰ ਵਾਰ।
ਦਵਾਈ ਉਹ ਮੇਰੀ ਜੁੱਤੀ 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 ਕਿੱਥੇ ਆ ਓਏ?
ਉਹ ਮੁੰਡਿਓ, ਲਿਆਓ ਚਾਚੇ ਦੀ ਜੁੱਤੀ ਆਪਣੇ ਦੀ, ਮੈਂ ਹੁਣ ਚਾਚਾ ਚੱਲਾਂ ਵਾਂ।
ਚੱਲ ਚੱਲ, ਤੂੰ ਚੱਲ।
ਗਾਈ ਵੀ ਭੁੱਖੀ
ਚੱਲ ਜੱਗਿਆ, ਜੱਗਿਆ ਚੱਲ, ਤੂੰ ਜੱਗਿਆ ਚੱਲ, ਚੱਲ ਜੱਗਿਆ ਚੱਲ।